ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਲਵੰਡੀ ਝੋਰਾਂ ਦਾ ਰਹਿਣ ਵਾਲਾ ਬਹੱਤਰ ਸਾਲਾਂ ਬਜ਼ੁਰਗ ਬਲਵੰਤ ਸਿੰਘ ਕਿਸੇ ਜਵਾਨ ਤੋਂ ਘੱਟ ਨਹੀਂ ਹੈ। ਜੀ ਹਾਂ, ਬਲਵੰਤ ਸਿੰਘ ਨੂੰ ਤੇਜ਼ ਦੌੜਨ ਦੇ ਵਿੱਚ ਮੁਹਾਰਤ ਹਾਸਿਲ ਹੈ ਤੇ ਹੁਣ ਤੱਕ ਤਿੰਨ ਸੌ ਪੰਜਾਹ ਦੇ ਕਰੀਬ ਮੈਡਲ ਦੌੜ ਦੇ ਵਿੱਚ ਹਾਸਿਲ ਕਰ ਚੁੱਕਿਆ ਹੈ। ਕੁਝ ਦਿਨ ਪਹਿਲਾਂ ਹੀ ਮਹਾਰਾਸ਼ਟਰ ਤੋਂ ਦੌੜ ਦੇ ਵਿੱਚ ਮੈਡਲ ਹਾਸਲ ਕਰਕੇ ਆਏ ਬਲਵੰਤ ਸਿੰਘ ਦੇ ਨਾਲ ਸਾਡੇ ਪੱਤਰਕਾਰ ਲਵਪ੍ਰੀਤ ਖੁਸ਼ੀਪੁਰ ਵੱਲੋਂ ਖਾਸ ਗੱਲਬਾਤ ਕੀਤੀ ਗਈ।
ਉਹ ਕੋਈ ਸਾਢੇ ਕੁ ਤਿੰਨ ਸੌ ਮੈਡਲ ਹੋ ਗਿਆ ਹੋਣਾ ਤੇ ਇੰਨੇ ਹੀ ਸਰਟੀਫਿਕੇਟ ਹੋ ਗਏ, ਇੰਨੀਆਂ ਹੀ ਟਰਾਫੀਆਂ ਹੋ ਗਈਆਂ ਵਾ। ਤੇ ਜਿੱਤਿਆ ਤਾਂ ਮੈਂ ਬਹੁਤ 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 ਦੂਰੋਂ ਜੀ, ਬੰਗਲੌਰੋਂ ਚਾਰ ਪੰਜ ਵਾਰੀ ਤੇ ਸੱਤ ਵਾਰੀ ਤਾਂ ਮੈਂ ਬੰਬਿਓਂ ਜਿੱਤ ਕੇ ਆਇਆ, ਸੱਤ ਵਾਰੀ ਬੰਬਿਓਂ, ਦਿੱਲੀਓਂ ਵੀ ਪਤਾ ਨਹੀਂ ਸੱਤ ਅੱਠ ਵਾਰੀ, ਤੇ ਇਲਾਹਾਬਾਦ, ਲਖਨਊ, ਤੇ ਹੁਣ ਹੁਣ ਹੈਦਰਾਬਾਦੋਂ ਜਿੱਤ ਕੇ ਆਏ ਫੇਰ ਜੀ।
ਕਿੰਨੀ ਉਮਰ?
ਆ ਮੈਨੂੰ ਜੀ ਤਿਹੱਤਰਵਾਂ ਸਾਲ ਲੱਗਾ ਜੇ। ਇਹ ਆ ਬਸ ਜਿਹੜੀ ਜਿਹੜੇ ਪਾਸੇ ਮਨ ਨੂੰ ਲਾ ਲਓ ਤੇ ਉਸੇ ਪਾਸੇ ਮਨ ਲੱਗ ਜਾਂਦਾ।
ਕੀ ਖੁਰਾਕ ਹੈ, ਕਿਉਂਕਿ ਤੁਹਾਡੀ ਉਮਰ ਦੇ
ਮੈਂ ਕੁਹਾੜਾ ਫੇਰਦਾ ਨਾ ਰਾਜ ਬਹੁਤਾ ਤੇ ਉਹ ਉਹ ਕਰੀ ਜਾਂਦਾ, ਮੇਰਾ ਸਰੀਰ ਮੇਰਾ ਸੈੱਟ ਉਹ ਕੁਹਾੜਾ ਕਰਦਾ ਵਾ। ਤੇ ਕੁਹਾੜੇ ਦੇ ਨਾਲ ਨਾਲ ਹੀ ਫਿਰ ਮੈਂ ਸਵੇਰੇ ਦੌੜ ਲਾ ਲਈ ਦੀ ਆ ਤੇ ਚਾਰ ਕੁ ਵਜੇ ਹੀ, ਅੱਠ ਵਜੇ ਹੀ ਤਾਂ, ਤੇ ਅੱਠ ਵਜੇ ਤੋਂ ਆਣ ਕੇ ਫਿਰ ਛੇ ਸੱਤ ਘੰਟੇ ਕੰਮ ਵੀ ਕਰੀਦਾ ਲੱਕੜ ਦਾ।
ਕਿੰਨੇ ਕਿਲੋਮੀਟਰ ਰੋਜ਼ ਦੌੜ ਲਾਉਂਦੇ ਫਿਰ?
ਮੈਂ ਜੀ ਪੱਚੀ ਤੀਹ ਕਿਲੋਮੀਟਰ ਤਾਂ ਮੈਂ ਦੂਜੇ ਤੀਜੇ ਦਿਨ ਲਾਉਣਾ ਹੀ ਲਾਉਣਾ ਵਾ। ਦੂਜੇ ਤੀਜੇ ਦਿਨ ਮੈਂ ਪੱਚੀ ਕਿਲੋਮੀਟਰ, ਵੀਹ ਕਿਲੋਮੀਟਰ ਇਹ ਲਾਉਣੀ ਹੀ ਲਾਉਣੀ ਆ, ਭਾਵੇਂ ਜੋ ਮਰਜ਼ੀ ਹੋ ਜਾਏ। ਤੇ ਜਿੱਦਣ ਮੇਰੀ ਬਤਾਲੀ ਕਿਲੋਮੀਟਰ ਦੌੜ ਆ, ਉਹ ਮੈਂ ਮਹੀਨੇ 'ਚ ਲਾਉਣੀਆਂ ਤਿੰਨ, ਵੱਧ ਨਹੀਂ ਲਾਉਣੀ, ਤਿੰਨ ਲਾਉਣੀਆਂ। ਉਹ ਸਾਰਾ ਐਰਕਾ ਮੈਂ ਨਾ ਹੁਣ ਛੱਡ ਦੇਣੀ ਆ, ਮੈਂ ਬਤਾਲੀ ਕਿਲੋਮੀਟਰ ਛੱਡ ਦੇਣੀ ਆ। ਤੰਦਰੁਸਤੀ ਚਾਹੀਦੀ ਆ। ਬਾਕੀ ਪੰਜ ਪੰਜ ਗੋਲਡ ਮੈਡਲ ਲਏ ਆ ਜੀ ਮੈਂ, ਪੰਜ ਪੰਜ ਗੋਲਡ ਮੈਡਲ ਮੈਂ ਜਿੱਥੇ ਵੀ ਜਾਂਦਾ ਰਿਹਾ। ਲਖਨਊ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਹਾਂਜੀ, ਇਲਾਹਾਬਾਦ ਗਿਆ, ਉੱਥੋਂ ਪੰਜ ਗੋਲਡ ਮੈਡਲ ਲਏ। ਇੱਥੋਂ ਜੀ ਲਖਨਊ ਤੋਂ ਉੱਥੋਂ ਵੀ ਪੰਜ, ਬੰਗਲੌਰ ਤੋਂ ਪੰਜ, ਮਤਲਬ ਜਿੱਥੇ ਜਾਂਦਾ ਰਿਹਾ ਪੰਜ ਪੰਜ ਗੋਲਡ ਮੈਡਲ ਮੈਂ ਲੈਂਦਾ ਰਿਹਾ।
ਫਿਰ ਤੁਸੀਂ ਲੱਕੜ ਦਾ ਕੰਮ ਕਰਦੇ ਹੋ, ਇਹਦੇ ਵਾਸਤੇ ਕੋਈ ਪੈਸੇ ਵੀ ਚਾਹੀਦੇ ਹੁੰਦੇ ਆ ਜਦੋਂ ਤੁਸੀਂ ਬਾਹਰ ਜਾਂਦੇ ਹੋ, ਫਿਰ ਉਹ ਕਿੱਦਾਂ ਮੈਨੇਜ ਕਰਦੇ ਹੋ?
ਹਾਂਜੀ, ਉਹ ਜੀ ਫਿਰ ਇਸ ਤਰ੍ਹਾਂ ਵਾ ਵੀ ਮੇਰੀ ਸਪੋਰਟ ਬੜੀ ਕਰਦੇ ਆ, ਬਿਆਸ ਪਿੰਡ ਤੋਂ ਆ ਰਣਜੀਤ ਸਿੰਘ ਤੇ ਰਸਪਾਲ ਸਿੰਘ, ਰਸਪਾਲ ਸਿੰਘ ਢੀਂਡਸਾ ਬਹੁਤ ਮਦਦ ਕਰਦੇ ਮੇਰੀ ਜੀ।
ਹਾਂਜੀ।
ਤੇ ਮੈਨੂੰ ਹੁਣ ਵੀ ਆਖਣ ਡੇ ਆ, ਹੁਣ ਮੈਂ ਪਿੱਛੇ।
ਨਾਲ ਕੌਣ ਤੁਹਾਡੇ ਜਾਂਦਾ ਜਦੋਂ ਗੇਮਾਂ ਦੇ ਵਿੱਚ ਜਾਂਦੇ?
ਇਹ ਜੀ ਮੇਰਾ ਭਤੀਜਾ ਇੱਕ ਮੋਨੂ ਨਾਲ ਜਾਂਦਾ ਮੇਰੇ, ਉਹੋ ਹੀ ਮੈਨੂੰ ਖੜਦਾ, ਉਹੋ ਹੀ ਲਿਆਉਂਦਾ ਤੇ ਉਹੋ ਹੀ ਮੈਨੂੰ ਸਾਰੇ ਕੰਮ ਸਿਖਾਉਂਦਾ ਜੀ।
ਕਿੰਨੀ ਕੁ ਖੁਸ਼ੀ ਮਿਲਦੀ ਫਿਰ ਜਦੋਂ ਮੈਡਲ ਜਿੱਤ ਕੇ ਲਿਆਉਂਦੇ ਜਦੋਂ?
ਮੈਨੂੰ ਜਦੋਂ ਮੈਡਲ ਜਿੱਤ ਕੇ ਲਿਆਈਦਾ ਤਾਂ ਫਿਰ ਤੇ ਦਿਲ ਇਸ ਤਰ੍ਹਾਂ ਹੋ ਜਾਂਦਾ ਵੀ ਕੋਈ ਗੱਲ ਹੀ ਜੇ ਕੋਈ ਸਾਰਾ ਮੁਲਕ ਹੀ ਆ। ਇਹ ਨਸ਼ਾ ਨਾ ਕਰਿਓ, ਕੋਈ ਵੀ ਨਸ਼ਾ ਨਾ ਕਰਿਓ, ਕਿਹੜਾ ਖਿਡਾਰੀ ਬਣ ਜਾ, ਤੇ ਖਿਡਾਰੀ ਦਾ ਬਹੁਤ ਮੁੱਲ ਵਾ, ਖਿਡਾਰੀ ਬਣੋ ਜੀ।
ਤੇ ਬਾਕੀ ਉਹਦੀ ਉਹਦੇ ਹੱਥ ਵੱਸ ਆ ਤੰਦਰੁਸਤ।
ਬਾਪੂ ਜੀ, ਕਿਸੇ ਵੇਲੇ ਇਦਾਂ ਵੀ ਹੋਇਆ?
ਹਰਿਆਣੇ ਦੀ ਗੱਲ ਵਾ ਖਰੇ, ਉਦੋਂ ਮੈਂ ਦੂਜੇ ਨੰਬਰ 'ਤੇ ਆਇਆ ਉੱਥੇ। ਭਰਾ ਵੀ, ਗੁਆਂਢੀ ਵੀ ਬੜੇ ਖੁਸ਼ ਹੁੰਦੇ ਆ ਵੀ ਸਾਡਾ ਵੀ ਬੰਦਾ ਜਿੱਤ ਕੇ ਆਇਆ ਬਾਹਰੋਂ। ਪਹਿਲਾਂ ਖੇਡਾਂ 'ਚ ਹੀ ਭਲਵਾਨੀ ਕਰਦੇ ਸੀ, ਕਬੱਡੀਆਂ ਖੇਡਦੇ ਸੀ। ਮੇਰੇ ਚਾਚੇ ਵੀ, ਮੇਰਾ ਪਿਤਾ ਜੀ ਵੀ ਬਹੁਤ ਕਬੱਡੀ ਖੇਡਦਾ ਸੀ, ਪਰ ਘੁਲਦਾ ਬਹੁਤ ਵਧੀਆ ਸੀ। ਅਤੇ ਗਾੜੀ ਫਿਰ ਮਾਲਕ ਦੀ ਕਿਰਪਾ, ਮੈਂ ਵੀ ਇਹ ਕੋਈ ਵੀਹ ਪੱਚੀ ਸਾਲ ਕਬੱਡੀ ਖੇਡੀ। ਇੱਕ ਸ਼ਰਿੰਦਰ ਸਿੰਘ ਆ ਐਮ ਏ ਤੋਂ, ਅਤੇ ਉਹ ਵੀ ਮੇਰੇ ਨਾਲ ਹੀ ਆ ਜੀ, ਮੈਂ ਉਸਤਾਦ ਹੀ ਕਹਿੰਦਾ ਉਹਨੂੰ ਵੀ।
ਹਾਂਜੀ।
ਅਤੇ ਉਹ ਵੀ ਉਹਦੇ ਨਾਲ ਹੀ ਮੈਂ ਵਾਹਵਾ ਚਿਰ ਕਬੱਡੀ ਖੇਡੀ ਆ। ਅਤੇ ਹੁਣ ਇਸ ਟਾਈਮ 'ਤੇ ਤਾਂ ਉਹ ਮੇਰੇ ਹਿਸਾਬ ਨਾਲ ਉਹਨੂੰ ਦੱਸਿਆ ਨਹੀਂ, ਨਹੀਂ ਤਾਂ ਉਹਨੇ ਆ ਜਾਣਾ ਸੀ ਇੱਥੇ ਹੁਣੇ ਹੀ ਨਾ। ਬਾਕੀ ਮੈਂ ਬੱਕਰੀਆਂ ਦਾ ਦੁੱਧ ਵੀ ਮੁਫ਼ਤ ਹੀ ਪਿਆਉਂਦਾ ਲੋਕਾਂ ਨੂੰ ਵੀ ਜਾਓ, ਜਿਹੜਾ ਮਰਜ਼ੀ ਚੋ ਕੇ ਲੈ ਜਾਓ ਜੀ, ਅਤੇ ਦੁਨੀਆ ਠੀਕ ਹੋ ਜਾਂਦੀ ਜੀ।